ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਉਮੀਦਵਾਰ ਲਗਾਤਾਰ ਚੋਣ ਪ੍ਰਚਾਰ ਵੀ ਕਰ ਰਹੇ ਨੇ। ਅੱਜ ਇਸੇ ਕੜੀ ਤਹਿਤ ਗੁਰਦਾਸਪੁਰ ਤੋਂ ਉਮੀਦਵਾਰ ਅਮਰਸ਼ੇਰ ਸਿੰਘ ਉਰਫ Shery Kalsi ਵੀ ਚੋਣ ਪ੍ਰਚਾਰ ਕਰਨ ਦੇ ਲਈ ਚੋਣ ਮੈਦਾਨ ਦੇ ਵਿੱਚ ਉਤਰੇ। ਉਹਨਾਂ ਦੇ ਵੱਲੋਂ ਪਹਿਲਾਂ ਤਾਂ ਇੱਕ ਪੁਰਾਤਨ ਸ਼ਿਵ ਮੰਦਿਰ ਦੇ ਵਿੱਚ ਨਤਮਸਤਕ ਹੋਇਆ ਗਿਆ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ Batala ਦੇ ਵਿੱਚ ਰੋਡ ਸ਼ੋਅ ਕੀਤਾ ਗਿਆ ਤੇ ਨਾਲ ਦੀ ਨਾਲ ਹੀ ਉਹਨਾਂ ਨੇ ਕਿਹਾ ਕਿ ਵੱਡਾ ਬਿਆਨ ਵੀ ਦਿੱਤਾ ਹੈ। Shery Kalsi ਨੇ ਕਿਹਾ ਹੈ ਕਿ ਮੇਰਾ ਮੁਕਾਬਲਾ ਕਿਸੇ ਵੀ ਸਰਕਾਰੀ ਜਾਂ ਫਿਰ ਸਿਆਸੀ ਪਾਰਟੀ ਦੇ ਨਾਲ ਨਹੀਂ, ਕਿਉਂਕਿ ਸਾਡੇ ਕੰਮਾਂ ਨੂੰ ਵੋਟ ਪਏਗੀ। ਸਾਡੇ ਅਸੀਂ ਦੋ ਸਾਲ ਦੇ ਵਿੱਚ ਜੋ ਵਾਅਦੇ ਕੀਤੇ ਸੀ ਉਹ ਸਾਰੇ ਲਗਭਗ ਪੂਰੇ ਕੀਤੇ ਨੇ, ਸੋ ਲੋਕ ਸਾਡੇ ਕੰਮਾਂ ਤੋਂ ਖੁਸ਼ ਨੇ ਤੇ ਵੋਟ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਪਏਗੀ।
ਸਭ ਤੋਂ ਪਹਿਲੇ ਤੇ ਮੈਂ ਲੁਥਰਾ ਸਾਹਿਬ ਤੁਹਾਡੇ ਨਿਊਜ਼ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਨਾ, ਜਿਹੜਾ ਤੁਸੀਂ ਆਪਣਾ ਇੰਨਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਹੋ, ਜੋ ਕਿ ਸਾਰੇ ਬਟਾਲੇ ਵਾਲੇ, ਪਠਾਨਕੋਟ, ਗੁਰਦਾਸਪੁਰ ਤੋਂ ਸਭ ਜਾਣਦੇ ਆ। ਸਾਡੇ ਬਟਾਲੇ ਦੇ ਹਲਕਾ ਐਮਐਲਏ AmansherSinghSheryKalsi ਜੀ ਨੂੰ ਐਮਪੀ ਦੀ ਟਿਕਟ ਨਵਾਜੀ ਗਈ ਆ। ਜੋ ਅਸੀਂ ਅੱਜ ਇੱਥੋਂ ਉੱਚਲ ਸਾਹਿਬ ਤੋਂ ਨਤਮਸਤਕ ਹੋ ਕੇ ਗੁਰਦੁਆਰੇ ਤੋਂ ਮੱਥਾ ਟੇਕ ਕੇ ਅਸੀਂ ਰੋਡ ਸ਼ੋਅ ਕੱਢਣ ਜਾ ਰਹੇ ਹਾਂ, ਜਿਹੜਾ ਸ਼ਹਿਰ ਦੇ ਵਿੱਚ ਇਹਨਾਂ ਨੂੰ ਟਿਕਟ ਮਿਲਣ ਦੀ ਖੁਸ਼ੀ ਦੇ ਵਿੱਚ ਬਹੁਤ ਹੀ ਲੋਕਾਂ ਦਾ ਉਤਸ਼ਾਹ ਦੇਖ ਕੇ ਜਦੋਂ ਆਪਾਂ ਇੱਥੇ ਆਏ, ਲੋਕਾਂ ਦੇ ਰਸਤੇ 'ਚ ਪਿਆਰ, ਕਿਸੇ ਨੂੰ ਆਪਾਂ ਕਿਹਾ ਨਹੀਂ ਆਉਣ ਲਈ, ਲੋਕੀ ਆਪ ਹੀ ਲੋਕਾਂ ਦਾ ਪਿਆਰ ਤੇ ਸਾਨੂੰ ਲੈ ਕੇ ਆ ਰਿਹਾ। ਦੇਖੋ ਜੀ, ਇਹਨਾਂ ਨੇ ਅੱਜ ਤੱਕ ਦੋ ਸਾਲਾਂ ਵਿੱਚ ਜੋ ਕੀਤਾ, ਇਹ ਲੋਕਾਂ ਦਾ ਪਿਆਰ ਹੈ ਨਾ ਜਿਹੜਾ ਇੱਥੇ ਲੈ ਕੇ ਆ ਰਿਹਾ। ਇਹ ਚੀਜ਼ਾਂ ਮਤਲਬ ਕਿ ਦੇਖ ਕੇ ਲੋਕੀ ਬਹੁਤ ਖੁਸ਼ ਨੇ। ਆਪਾਂ ਚਾਹੁੰਦੇ ਹਾਂ ਇਹਨਾਂ ਨੂੰ ਐਮਪੀ ਜਿਤਾਓ ਤੇ ਜਿਹੜਾ ਸਾਡੇ ਡਿਸਟ੍ਰਿਕਟ ਵਗੈਰਾ ਦੇ ਵਿੱਚ ਜਿੰਨੇ ਵੀ ਕੰਮ ਰੁਕੇ ਨੇ ਉਹ ਵੀ ਅਸੀਂ ਕਰੀਏ। ਦੇਖੋ, ਬਟਾਲੇ ਦਾ ਤੇ ਨਕਸ਼ਾ ਬਦਲ ਗਿਆ ਜੀ। ਤੁਸੀਂ ਦੇਖੋ ਲੁਥਰਾ ਸਾਹਿਬ, ਤੁਸੀਂ ਵੀ ਇਸ ਸ਼ਹਿਰ 'ਚ ਕਿੰਨੇ ਸਾਲ ਤੋਂ ਰਹਿ ਰਹੇ ਹੋ, ਤੁਸੀਂ ਵੀ ਅੱਗੇ ਸੜਕਾਂ ਦੇਖਦੇ ਸੀ ਨਾ, ਹੁਣ ਕਿਸ ਸਾਰੀ ਸੜਕਾਂ ਹੋ ਗਈਆਂ। ਕਿਸੇ ਚੌਂਕ 'ਚੋਂ ਲੰਘੀਏ, ਕਿਤੋਂ ਵੀ ਲੰਘੀਏ, ਅੱਗੇ ਲੋਕੀ ਕਹਿੰਦੇ ਕਿ ਬਟਾਲਾ ਆ ਗਿਆ, ਪਤਾ ਨਹੀਂ ਹੁਣ ਖੱਡੇ ਹੀ ਬੜੇ ਆ ਗਏ ਨੇ। ਹੁਣ ਲੋਕੀ ਕਹਿੰਦੇ ਨੇ ਬਟਾਲਾ ਐਂਟਰ ਕਰ ਗਿਆ, ਹੁਣ ਤੇ ਮਜ਼ਾ ਆਉਣਾ, ਗੱਡੀ ਜੂੰ ਜੂੰ ਕਰਦੀ ਜਾਣੀ ਹੈ। ਦੇਖੋ ਇਹੀ ਫਰਕ ਆ ਨਾ, ਕੰਮ ਕਰ ਰਹੇ ਨੇ, ਲੋਕਾਂ 'ਚ ਵਿਚਰ ਰਹੇ ਨੇ, ਬਹੁਤ ਮਿਹਨਤ ਕਰ ਰਹੇ ਨੇ, ਦਿਨ ਰਾਤ ਇੱਕ ਕਰ ਰਹੇ ਨੇ। ਦੇਖੋ ਜੀ, ਇਹ ਹੋਰ ਵੀ ਕਰਨਗੇ। ਅਸੀਂ ਸਾਰੇ ਮਿਲ ਕੇ, ਆਪਾਂ ਸਾਰੇ ਮਿਲ ਕੇ Batala, ਪਠਾਨਕੋਟ, ਗੁਰਦਾਸਪੁਰ, ਸੁਜਾਨਪੁਰ ਮਿਲ ਕੇ ਇਹਨਾਂ ਨੂੰ ਵੱਡੀ ਜਿੱਤ ਨਾਲ ਹਾਸਲ ਕਰਾਈਏ ਤੇ ਇਹਨਾਂ ਨੂੰ ਕਾਮਯਾਬ ਕਰੀਏ। ਧੰਨਵਾਦ ਜੀ।
ਕੀਤਾ ਵਾ ਆਪਣੀ ਚੋਣ ਮੁਹਿੰਮ ਦਾ, ਕਿਸ ਤਰ੍ਹਾਂ ਦਾ ਰਿਸਪਾਂਸ ਮਿਲ ਰਿਹਾ ਲੋਕਾਂ ਦਾ?
ਅ, ਦੇਖੋ ਜੀ, ਮੈਂ ਧੰਨਵਾਦ ਕਰਦਾ ਮੇਰੇ ਸ਼ਹਿਰ ਵਾਸੀ ਜਿਹੜੇ ਇੰਨਾ ਪਿਆਰ ਕਰਦੇ ਨੇ। ਮੈਂ ਸਦਾ ਰਿਣੀ ਹੈ ਇਹਨਾਂ ਦਾ। ਸੋ ਮੈਨੂੰ ਮਾਣ ਹੈ ਇਸ ਗੱਲ ਦਾ, ਕਿਉਂਕਿ ਇਹ ਲੜਾਈ ਮੇਰੀ ਨਹੀਂ ਹੈ, ਮੇਰੇ ਲੋਕਾਂ ਦੀ ਲੜਾਈ ਹੈ ਔਰ ਉਹ ਲੋਕ ਮੇਰੇ ਸੰਗਤ ਸਾਡੀ ਜਿਹੜੀ ਉਹ ਆਪ ਲੜਾਈ ਲੜ ਰਹੀ ਹੈ। ਸੋ ਮੈਂ ਧੰਨਵਾਦ ਕਰਦਾ ਇਹਨਾਂ ਦਾ ਜਿਹੜਾ ਇਹ, ਕਿਉਂਕਿ ਪਿਛਲੇ ਲੰਮੇ ਸਮੇਂ ਪਚੱਤਰ ਸਾਲ ਸਾਰੀਆਂ ਸਰਕਾਰਾਂ ਨੂੰ ਮੌਕਾ ਦੇ ਕੇ ਵੇਖ ਲਿਆ ਸੀ, ਇੱਕ ਮੌਕਾ ਹੁਣ ਮੰਗ ਰਹੇ ਆ ਇਹਨਾਂ ਤੋਂ। ਜੇ ਚੰਗੇ ਕੰਮ ਕਰਾਂਗੇ ਤੇ ਅਗਲੀ ਵਾਰੀ ਵੋਟਾਂ ਫਿਰ ਪਾ ਦਿਓ, ਨਹੀਂ ਤੇ ਨਾ।
ਆਮ ਇੱਕ ਚਰਚਾ ਬਣੀ ਦੀ ਹੈ ਕਿ ਬੇਸ਼ੱਕ AmansherSinghSheryKalsi ਅਠਾਈ ਹਜ਼ਾਰ ਪੰਜ ਸੌ ਨਾਲ ਜਿੱਤੇ ਦੇ ਐਮਐਲਏ, ਬਟਾਲੇ 'ਚ ਕਹਿੰਦੇ ਬੜਾ ਵਧੀਆ ਰੁਝਾਨ, ਲੇਕਿਨ ਸੁਜਾਨਪੁਰ, ਭੋਆ ਤੇ ਪਠਾਨਕੋਟ ਕਹਿੰਦੇ ਉੱਧਰ ਵੋਟਾਂ।
ਨਹੀਂ ਜੀ, ਕੱਲ੍ਹ ਤੁਸੀਂ ਸਾਡੇ ਬੜੇ ਅਜੀਜ਼ ਵੱਡੇ ਭਰਾ ਪੱਤਰਕਾਰ ਹੋ ਔਰ ਬੜੀ ਸੂਝ-ਬੂਝ ਰੱਖਦੇ ਹੋ ਸਾਰੇ ਪੰਜਾਬ ਦੀ। ਕੱਲ੍ਹ ਭੋਏ ਚੋਂ ਤੇ ਆਏ ਆ, ਕੱਲ੍ਹ ਉੱਥੇ ਤੇ ਪੈਰ ਹੀ ਨਹੀਂ ਥੱਲੇ ਲੱਗਣ ਦਿੱਤੇ ਜੀ ਉਹਨਾਂ ਨੇ, ਵੀ ਇੰਨਾ ਪਿਆਰ ਆ। ਦੇਖੋ ਜੀ, ਉਹ, ਉਹ ਅਸਲ ਦੇ ਵਿੱਚ ਨਾ ਜੀ ਇੱਕ ਹੁੰਦੇ ਲੀਡਰ ਤੇ ਲੋਕਾਂ 'ਚ ਗੈਪ।
ਸਾਡੇ 'ਚ ਨਹੀਂ, ਠੀਕ ਹੈ ਜੀ। ਲੋਕ ਚਾਹੁੰਦੇ ਨੇ ਵੀ ਯਾਰ ਸਾਡੇ ਪਰਿਵਾਰ 'ਚ ਕੋਈ ਅੱਗੇ ਆਵੇ, ਔਰ ਮੈਨੂੰ ਆਪਣੇ ਪਰਿਵਾਰ ਦਾ ਜੀ ਸਮਝਦੇ ਨੇ। ਮੈਨੂੰ ਮਾਣ ਹੈ ਇਸ ਗੱਲ ਦਾ ਵੀ ਜਿਹੜਾ ਪਿਆਰ ਕਰਦੇ ਨੇ ਮੈਨੂੰ।
ਮੁੱਖ ਵਿਰੋਧੀ ਪਾਰਟੀ ਕਿਹਨੂੰ ਸਮਝਦੇ?
ਦੇਖੋ ਜੀ, ਜਦੋਂ ਸੰਗਤ ਲੜਦੀ ਹੋਵੇ ਨਾ, ਲੋਕ ਲੜਦੇ ਹੋਣ, ਫਿਰ ਵਿਰੋਧੀ ਨਹੀਂ ਕੋਈ ਰਹਿ ਜਾਂਦਾ। ਸੋ ਮੈਨੂੰ ਮਾਣ ਹੈ ਇਸ ਗੱਲ ਦਾ ਕਿਉਂਕਿ ਮੇਰੀ ਇਲੈਕਸ਼ਨ ਜਿਹੜੀ ਲੋਕ ਲੜ ਰਹੇ
ਐਮਐਲਏ ਅਠਾਈ ਹਜ਼ਾਰ ਪੰਜ ਸੌ ਤੇ ਐਮਪੀ।
ਨੇ। ਉਹ ਅਕਾਲ ਪੁਰਖ ਸੱਚੇ ਪਾਤਸ਼ਾਹ ਪ੍ਰਭੂ ਉਹਦੇ ਤੇ ਡਿਪੈਂਡ ਹੈ ਜੀ, ਪਰਮੇਸ਼ਵਰ ਤੇ, ਠੀਕ ਹੈ।